ਤੁਸੀਂ ਸੁਣ ਰਹੇ ਹੋ ਸੰਤ ਸਿੰਘ ਸੇਖੋਂ ਦੁਆਰਾ ਲਿਖੀ ਹੋਈ ਕਹਾਣੀ ਕਿਰਸਾਣ ਤੇ ਕਾਮਾ। ਰਾਮ ਸਿੰਘ ਦੀ ਫਸਲ ਕਦੇ ਵੀ ਦੱਬ ਕੇ ਨਹੀਂ ਸੀ ਲੱਗੀ। ਸਾਰਾ ਟੱਬਰ ਹਾੜ੍ਹੀ ਤੇ ਆਸਾਂ ਲਾਈ ਮਹੀਨਿਆਂ ਬੱਧੀ ਚਰਚਾ ਕਰਦਾ ਰਹਿੰਦਾ ਕਿ ਐਤਕੀ ਸਾਡੀ ਫਸਲ ਗੁਆਂਢੀਆਂ ਨਾਲੋਂ ਚੰਗੇਰੀ ਹੋਵੇਗੀ, ਕਿਉਂਕਿ ਐਤਕਾਂ ਚੌਂ ਕਮਾਵਾਂ ਨੂੰ ਰਾਮ ਸਿੰਘ ਨੇ ਛੇ ਵਾਹਾਂ ਦਿੱਤੀਆਂ ਸਨ ਤੇ ਦੋ ਨੂੰ ਪੰਜ। ਬਿਜਾਈ ਵੀ ਐਤਕਾਂ ਵੇਲੇ ਸਿਰ ਹੋ ਗਈ ਸੀ, ਕੇਵਲ ਦੋ ਘੁਮਾਅ ਮੱਘਰ ਦੇ ਅਖੀਰ ਆ ਕੇ ਬੀਜੇ ਸਨ। ਮਾਘ ਗਿਆ ਸੀ ਤੇ ਹਾਲੀ ਤੀਕ ਉਹਨਾਂ ਦੀ ਕਣਕ ਨੂੰ ਪਾਣੀ ਵੇਲੇ ਸਿਰ ਆ ਜਾਂਦਾ ਰਿਹਾ ਸੀ। ਹੁਣ ਜੇ ਵੀਹ ਦਿਨਾਂ ਦੀ ਬੰਦੀ ਹੋ ਗਈ ਸੀ ਤਾਂ ਕਿਹੜੀ ਗੱਲ ਸੀ। ਉਹਨਾਂ ਦੀ ਕਣਕ ਇਸ ਸੋਕੇ ਨੂੰ ਝੱਲ ਜਾਵੇਗੀ ਤੇ ਫਿਰ ਲੋਹੜੀ ਵੇਲੇ ਨਹੀਂ ਤਾਂ ਪੰਦਰਾਂ ਕੁ ਦਿਨ ਬਾਅਦ ਤਾਂ ਮੀਂਹ ਦੀਆਂ ਛਿੱਟਾਂ ਪੈ ਹੀ ਜਾਣਗੀਆਂ। ਇਹ ਠੀਕ ਸੀ ਕਿ ਰੂੜੀ ਵੱਲੋਂ ਕੁਝ ਕਮਜ਼ੋਰੀ ਰਹਿ ਗਈ ਸੀ, ਪਰ ਛੇ ਵਾਹਾਂ ਵੀ ਤਾਂ ਕੋਈ ਮਖੌਲ ਨਹੀਂ ਹੁੰਦੀਆਂ, ਇਹ ਜ਼ਮੀਨ ਦੀ ਪਤਾਲ ਵਿਚਲੀ ਤਾਕਤ ਨੂੰ ਬਾਹਰ ਲੈ ਆਉਂਦੀਆਂ ਹਨ। ਪਰ ਫਿਰ ਮੀਂਹ ਵੇਲੇ ਸਿਰ ਨਾ ਪੈਂਦਾ ਜਾਂ ਰੂੜੀ ਦੀ ਕਮੀ ਆਪਣਾ ਅਸਰ ਦਿਖਾ ਹੀ ਜਾਂਦੀ। ਕੇਵਲ ਦੋ ਘੁਮਾਅ ਅੰਦਰ ਪੰਦਰਾਂ ਵੀਹ ਮਣ ਦੇ ਹਿਸਾਬ ਨਾਲ ਝੜਦੇ ਜਾਪਦੇ, ਬਾਕੀ ਬਹੁਤ ਸਿੱਧੇ ਜਾਂ ਛੋਟੇ ਰਹਿ ਜਾਂਦੇ ਜਾਂ ਉਹਨਾਂ ਵਿੱਚ ਸਿੱਟਾ ਕੁਝ ਹਲਕਾ ਪੈਂਦਾ ਤੇ ਕਣਕ ਅੰਤ ਛੇ ਘੁਮਾਅ ਵਿੱਚੋਂ ਸੱਠ ਮਣ ਜਾਂ ਹੱਦ ਸੱਤਰ ਮਣ ਝੜਦੀ। ਮਾਮਲਾ ਰਾਮ ਸਿੰਘ ਦੀ ਜ਼ਮੀਨ ਨੂੰ ਅੱਵਲ ਦਰਜੇ ਦਾ ਲੱਗਦਾ ਤੇ ਲਾਗੀ ਤਿੱਥੀ ਸਭ ਨੂੰ ਦੇ ਦਿਵਾ ਕੇ ਰਾਮ ਸਿੰਘ ਲਈ ਤਾਂ ਚਾਰ ਕੁ ਮਹੀਨੇ ਦੇ ਦਾਣੇ ਬਚ ਹੀ ਰਹਿੰਦੇ। ਕਾਮੇ ਨੂੰ ਦੋ ਮਹੀਨੇ ਦੀ ਵੀ ਖੁਰਾਕ ਨਾ ਪੱਲੇ ਪੈਂਦੀ। ਇਹੀ ਹਾਲ ਰਾਮ ਸਿੰਘ ਦੀ ਸੌਣੀ ਦਾ ਹੁੰਦਾ। ਕਮਾਦ ਕਦੀ ਤਾਂ ਹਨੇਰੀ ਵਾਕਰ ਜੰਮਦਾ ਤੇ ਉੱਠਦਾ, ਪਰ ਅੰਧ ਪਰ ਅੱਧ ਵਿਚਕਾਰ ਆ ਕੇ ਕੋਈ ਸੋਕਾ ਲੱਗ ਜਾਂਦਾ ਤੇ ਗੰਨਿਆਂ ਵਿੱਚ ਰਸ ਪੂਰਾ ਨਾ ਪੈਂਦਾ ਤੇ ਕਈ ਹਲਕੇ ਜੰਮੇ ਹੋਏ ਨੂੰ ਰਾਮ ਸਿੰਘ ਤੇ ਉਸਦਾ ਕਾਮਾ ਤੇ ਸੇਪੀ ਵਾਲਾ ਚਮਿਆਰ ਗੋਡ-ਗੋਡ ਕੇ ਮਸਾਂ ਦਰਮਿਆਨਾ ਜਿਹਾ ਬਣਾ ਸਕਦੇ। ਮੱਕੀ ਕੁਝ ਗੁਜ਼ਾਰੇ ਜੋਗੀ ਹੋ ਜਾਂਦੀ, ਪਰ ਮੱਕੀ ਤੇ ਦੋ ਟੱਬਰ ਥੋੜ੍ਹਾ ਪਲ ਸਕਦੇ ਸਨ ਤੇ ਕੀ ਪਤਾ ਇਹ ਮੱਕੀ ਹੀ ਕਮਾਦ ਦੇ ਕਮਜ਼ੋਰ ਰਹਿ ਜਾਣ ਦਾ ਕਾਰਨ ਨਹੀਂ ਸੀ ਬਣ ਜਾਂਦੀ, ਕਿਉਂ ਜੋ ਰੂੜੀ ਵਾਲੇ ਡੇਢ ਦੋ ਘੁਮਾਅ ਤਾਂ ਮੱਕੀ ਹੇਠਾਂ ਹੀ ਚਲੇ ਜਾਂਦੇ ਸਨ ਤੇ ਕਮਿਆਦ ਤੇ ਕਮਾਦ ਦਰਮਿਆਨੇ ਜਿਹੇ ਖੇਤ ਵਿੱਚ ਗੱਡਣਾ ਪੈਂਦਾ ਸੀ। ਸੋ ਅਚੰਭੇ ਦੀ ਗੱਲ ਨਹੀਂ ਸੀ ਕਿ ਜੇ ਜੋ ਕੋਈ ਚੂੜਾ ਚਮਿਆਰ ਰਾਮ ਸਿੰਘ ਨਾਲ ਕਾਮਾ ਰਹਿਣ ਨੂੰ ਤਿਆਰ ਨਹੀਂ ਸੀ। ਕਾਮੇ ਰਾਮ ਸਿੰਘ ਦੀ ਫਸਲ ਦਾ ਜੂਆ ਕਾਹਨੂੰ ਖੇਡਦੇ? ਉਹ ਤਾਂ ਉਹ ਅੱਵਲ ਤਾਂ ਉਸ ਨਾਲ ਰਹਿਣ ਦੀ ਗੱਲ ਹੀ ਨਾ ਕਰਦੇ ਤੇ ਝਟਪਟ ਚੰਗੇ ਚਲਦੇ ਕਿਰਸਾਨਾਂ ਨਾਲ ਪੱਕ ਠੱਕ ਲੈਂਦੇ ਤੇ ਜੇ ਕੋਈ ਇੱਕ ਦੋ ਰਹਿ ਜਾਂਦੇ, ਉਹ ਫਸਲ ਦੇ ਹਿੱਸੇ ਉੱਤੇ ਆਸਰਾ ਰੱਖਣ ਦੀ ਥਾਂ ਪਹਿਲਾਂ ਹੀ ਉਤਨੇ ਪੈਸੇ ਮੰਗ ਲੈਂਦੇ ਜਿਤਨੇ ਉਹਨਾਂ ਨੂੰ ਇੱਕ ਚੰਗੀ ਲੱਗੀ ਹੋਈ ਫਸਲ ਵਿੱਚੋਂ ਵੀ ਹਿੱਸੇ ਦੇ ਹਿਸਾਬ ਮਿਲਣ ਦੀ ਘੱਟ ਹੀ ਆਸ ਹੁੰਦੀ। ਅੰਤ ਰਾਮ ਸਿੰਘ ਨੂੰ ਕੋਈ ਆਪਣੀ ਫਸਲ ਵਰਗਾ ਹੀ ਥੁੜਿਆ ਥੱਕਿਆ ਕਾਮਾ ਰੱਖਣਾ ਪੈਂਦਾ।
ਕਈ ਸਾਲ ਇਸ ਤਰ੍ਹਾਂ ਇੱਕ ਤੋਂ ਘਟੀਆ ਦੂਜਾ ਤੇ ਦੂਜੇ ਤੋਂ ਘਟੀਆ ਤੀਜਾ ਕਾਮਾ ਰੱਖਣ ਤੋਂ ਬਾਅਦ ਰਾਮ ਸਿੰਘ ਨੂੰ ਊਧੋ ਮਿਲ ਗਿਆ ਸੀ। ਜੁਗ ਨੂੰ ਜੁਗ ਮਿਲ ਗਿਆ। ਰਾਮ ਸਿੰਘ ਦੀ ਘਰਵਾਲੀ ਇੰਦਰ ਕੌਰ ਉਸ ਨੂੰ ਕਈ ਵਾਰੀ ਖਿਝ ਵਿੱਚ ਜਾਂ ਮਖੌਲ ਵਿੱਚ ਚਿਤਾਰਦੀ। ਊਧੋ ਨੂੰ ਰਾਮ ਸਿੰਘ ਨੇ ਪਹਿਲੇ ਸਾਲ ਸੱਠ ਰੁਪਏ ਅਗਾਊਂ ਦੇ ਕੇ ਰੱਖਿਆ ਸੀ। ਸਾਲ ਦੇ ਅਖੀਰ ਤੇ ਊਧੋ ਦੇ ਹਿੱਸੇ ਵਿੱਚੋਂ ਇਹ ਸੱਠ ਰੁਪਏ ਵਸੂਲ ਨਹੀਂ ਸਨ ਹੋ ਸਕੇ। ਆਪਣਾ ਫਸਲ ਦਾ ਹਿੱਸਾ ਉਹ ਫਸਲ ਆਉਣ ਤੋਂ ਪਹਿਲਾਂ ਹੀ ਖਾ ਚੁੱਕਾ ਸੀ, ਭਾਵੇਂ ਉਸ ਦੀ ਆਪਣੀ ਰੋਟੀ ਰਾਮ ਸਿੰਘ ਦੇ ਘਰ ਹੀ ਸੀ ਤੇ ਉਸਨੇ ਇਸ ਦੇ ਹਿਸਾਬ ਦੇ ਦਾਣੇ ਲੈਣ ਦੀ ਥਾਂ ਰਾਮ ਸਿੰਘ ਦੇ ਰੋਟੀ ਖਾਣਾ ਹੀ ਫਾਇਦੇਮੰਦ ਸਮਝਿਆ ਸੀ। ਊਧੋ ਦੀ ਚੂੜੀ ਤੋਂ ਬਿਨਾਂ ਬਾਕੀ ਦੋਹਾਂ ਸੰਬੰਧਿਤ ਧਿਰਾਂ ਨੂੰ ਇਹ ਪ੍ਰਬੰਧ ਚੰਗੇਰਾ ਜਾਪਿਆ ਸੀ। ਊਧੋ ਰਾਮ ਸਿੰਘ ਤੋਂ ਆਪਣੀ ਖੁਰਾਕ ਦੇ ਦਾਣੇ ਲੈ ਕੇ ਆਪਣੇ ਟੱਬਰ ਨੂੰ ਦੇ ਕੇ ਆਪ ਚੂੜੀ ਦੇ ਹੱਥਾਂ ਵੱਲ ਨਹੀਂ ਸੀ ਵੇਖਣਾ ਚਾਹੁੰਦਾ। ਊਧੋ ਦੇ ਦੋ ਪੁੱਤ ਤੇ ਦੋ ਧੀਆਂ ਸਨ ਤੇ ਉਸ ਦੀ ਚੂੜੀ ਉਸ ਨਾਲੋਂ ਉਹਨਾਂ ਬੱਚਿਆਂ ਨੂੰ ਵਧੇਰੇ ਪਿਆਰ ਕਰਦੀ ਸੀ। ਇਸ ਵਧੇਰੇ ਪਿਆਰ ਦਾ ਫਲ ਸ਼ਾਇਦ ਊਧੋ ਕਦੀ ਪਹਿਲਾਂ ਚੱਖ ਚੁੱਕਾ ਸੀ, ਜਿਸ ਕਰਕੇ ਉਹ ਹਰ ਰੋਜ਼ ਆਪਣੀ ਪਿਆਰੀ ਚੂੜੀ ਤੇ ਉਸਦੇ ਪਿਆਰੇ ਧੀਆਂ ਪੁੱਤਾਂ ਦੇ ਹੱਕ ਵਿੱਚ ਆਪ ਅੱਧਾ ਭੁੱਖਾ ਉੱਠਣ ਨੂੰ ਤਿਆਰ ਨਹੀਂ ਸੀ। ਰਾਮ ਸਿੰਘ ਵੀ ਨਹੀਂ ਸੀ ਚਾਹੁੰਦਾ ਕਿ ਉਸਦੇ ਦਿੱਤੇ ਦਾਣੇ ਊਧੋ ਦੀ ਥਾਂ ਕੋਈ ਹੋਰ ਖਾਵੇ। ਉਸਦੇ ਖੇਤ ਵਿੱਚ ਕੰਮ ਤਾਂ ਅੰਤ ਊਧੋ ਨੇ ਹੀ ਕਰਨਾ ਸੀ, ਭਾਵੇਂ ਉਹ ਰੱਜਿਆ ਹੋਵੇ ਤੇ ਭਾਵੇਂ ਅੱਧ ਭੁੱਖਾ। ਊਧੋ ਦੀ ਚੂੜੀ ਇਸ ਬੰਦੋਬਸਤ ਨਾਲ ਖੁਸ਼ ਨਹੀਂ ਸੀ, ਪਰ ਊਧੋ ਦੀ ਚੂੜੀ ਦੇ ਖੁਸ਼ ਨਾ ਹੋਣ ਦੀ ਕਿਸੇ ਨੂੰ ਕੀ ਪਰਵਾਹ ਸੀ। ਸਬੱਬ ਇਹ ਕਿ ਊਧੋ ਦੀ ਚੂੜੀ ਕੋਈ ਏਡੀ ਮੂੰਹ ਚਿੱਤ ਲੱਗਦੀ ਨਹੀਂ ਸੀ। ਉਸ ਦਾ ਇੱਕ ਪੈਰ ਡੁੱਡਾ ਸੀ ਤੇ ਇਸ ਦੇ ਕਾਰਨ ਜਾਂ ਸ਼ਾਇਦ ਕਿਸੇ ਹੋਰ ਨੁਕਸ ਕਰਕੇ ਹੀ ਉਸ ਦਾ ਖੜ੍ਹੀ ਜਾਂ ਤੁਰਦੀ ਦਾ ਮੂੰਹ ਆਪਣੇ ਸਰੀਰ ਦੇ ਅੱਗੇ ਨਾਲੋਂ ਜਰਾ ਕੁਝ ਕੋਣਾ ਬਣਾਉਂਦਾ ਸੀ। ਰਾਮ ਸਿੰਘ ਦਾ ਬਾਰਾਂ ਕੁ ਵਰ੍ਹੇ ਦਾ ਪੁੱਤਰ ਉਸ ਨੂੰ ਵੇਖ ਕੇ ਮਖੌਲ ਕਰਨ ਤੋਂ ਰਹਿ ਨਾ ਸਕਦਾ। ਕਿਤੇ ਊਧੋ ਨੇ ਆਪਣੀ ਤੀਵੀਂ ਨੂੰ ਕਿਸੇ ਸਵੰਬਰ ਤੋਂ ਜਿੱਤ ਕੇ ਲਿਆਂਦਾ ਸੀ। ਸਰਦਾਰ ਸਾਡੇ ਵਰਗਿਆਂ ਨੂੰ ਇਹੋ ਜਿਹੀ ਚੰਗੀ ਏ, ਮੈਂ ਕਿਹੜਾ ਕੋਈ ਸ਼ਾਹ ਬਰੀਅਮ ਆਂ। ਊਧੋ ਬੜੀ ਸਿਆਣਪ ਨਾਲ ਆਖ ਛੱਡਦਾ ਤੇ ਗੱਲ ਵੀ ਠੀਕ ਸੀ। ਆਪ ਕਿਹੜਾ ਊਧੋ ਸ਼ਾਹ ਬਹਿਰਾਮ ਸੀ। ਉਸ ਦੀ ਇੱਕ ਅੱਖ ਬਿਲਕੁਲ ਬੰਦ ਸੀ, ਦੂਜੀ ਦੀ ਦੂਜੀ ਵੀ ਵੇਖਣ ਵਾਲੇ ਨੂੰ ਤਾਂ ਕੋਈ ਐਡੀ ਨਰੋਈ ਨਹੀਂ ਸੀ ਜਾਪਦੀ, ਪਰ ਜਿਸ ਦੇ ਸਿਰਹਾਣੇ ਊਧੋ ਤੁਰਿਆ ਫਿਰਦਾ ਸੀ ਤੇ ਆਪਣੀ ਸਾਰੀ ਕਿਰਿਆ ਸਾਧਦਾ ਸੀ, ਉਸ ਅੱਖ ਵਿੱਚ ਕੋਈ ਸ਼ਕਤੀ ਤਾਂ ਜ਼ਰੂਰ ਹੋਵੇਗੀ ਹੀ। ਪਰ ਊਧੋ ਅਤੇ ਉਸ ਦੀ ਚੂੜੀ ਵਿੱਚ ਕੋਈ ਚਲਾਕੀ ਭਰਿਆ ਸਮਝੌਤਾ ਜ਼ਰੂਰ ਹੋਇਆ ਸੀ, ਨਹੀਂ ਤਾਂ ਦੂਜੇ ਸਾਲ ਪਿਛਲੇ ਸੱਠਾਂ ਨੂੰ ਓਡੇ ਦੇ ਓਡੇ ਛੱਡ ਕੇ ਊਧੋ ਰਾਮ ਸਿੰਘ ਪਾਸੋਂ ਤੀਹ ਰੁਪਏ ਹੋਰ ਨਾ ਮੰਗ ਲੈਂਦਾ ਤੇ ਫਿਰ ਨੱਬਿਆਂ ਦੇ ਗੇੜ ਵਿੱਚੋਂ ਨਿਕਲਣ ਲਈ ਤਿੰਨ ਮਹੀਨੇ ਬਾਅਦ ਕੱਤੇ ਵਿੱਚ ਜਦ ਰਾਮ ਸਿੰਘ ਪਾਸਾ ਪੱਟਿਆਂ ਦੀ ਕੁਝ ਥੁੜ ਹੋ ਗਈ ਸੀ, ਉਸ ਪਾਸੋਂ ਇੱਕ ਚਾਰ ਕੁ ਮਹੀਨੇ ਨੂੰ ਸੂਣ ਵਾਲੀ ਪਹਿਲਣ ਵਹਿੜਕੀ ਹੋਰ ਤੀਹਾਂ ਰੁਪਈਆਂ ਵਿੱਚ ਨਾ ਲੈ ਲੈਂਦਾ। ਫਿਰ ਰੰਨ ਖਸਮ ਆਪਸ ਵਿੱਚ ਲੜਦੇ ਵੀ ਕਦੇ ਨਹੀਂ ਸਨ। ਉਹ ਚੂੜੀ ਤੇ ਉਸਦੇ ਪੁੱਤ ਧੀਆਂ ਲੋਕਾਂ ਦਾ ਗੋਹਾ ਕੂੜਾ ਕਰਕੇ ਊਧੋ ਦੀ ਕਮਾਈ ਵਿੱਚ ਕੁਝ ਬਰਕਤ ਪਾ ਦਿੰਦੇ ਸਨ ਅਤੇ ਪੁੱਤਾਂ ਧੀਆਂ ਵਿੱਚੋਂ ਕਿਹੜਾ ਪੜ੍ਹਾਉਣ ਵਿਆਹੁਣ ਵੱਲੋਂ ਥੁੜਿਆ ਖੜ੍ਹਾ ਸੀ।
ਅਗਲੇ ਸਾਲ ਦੀ ਹਾੜੀ ਚੁੱਕਦਿਆਂ ਕਰਦਿਆਂ ਨੂੰ ਉਦੋਂ ਦੀ ਵੈੜਕੀ ਸੂ ਪਈ ਤੇ ਉਸਦੇ ਨਿਆਣਿਆਂ ਲਈ ਦੁੱਧ ਦਾ ਪ੍ਰਬੰਧ ਮਾੜਾ ਮੋਟਾ ਹੋ ਗਿਆ ਸੀ। ਰਾਮ ਸਿੰਘ ਦੇ ਛੇ ਵੀਹਾਂ ਵਿੱਚੋਂ ਉਦੋਂ ਦੇ ਹਿੱਸੇ ਦੀ ਫਸਲ ਨਾਲ ਸੱਠ ਰੁਪਏ ਮੁੜ ਗਏ ਸਨ ਤੇ ਸੱਠ ਜੋ ਰਹਿ ਗਏ ਸਨ ਉਹ ਤਾਂ ਸਮਝੋ ਸਾਲ ਭਰ ਸਾਲ ਰਾਮ ਸਿੰਘ ਤੇ ਉਦੋਂ ਦੇ ਜੱਟ ਚੂੜੇ ਵਾਲੇ ਸਬੰਧ ਨੂੰ ਬਰਕਰਾਰ ਰੱਖਣ ਦੀ ਜ਼ਮਾਨਤ ਸਨ। ਪਰ ਰਾਮ ਸਿੰਘ ਦੇ ਬਾਰਾਂ ਵਰ੍ਹੇ ਦੇ ਪੁੱਤਰ ਦਾ ਦਿਲ ਉਦੋਂ ਦੇ ਘਰ ਸੂਈ ਹੋਈ ਵੈੜਕੀ ਬਾਰੇ ਖਾਸਾ ਭੈੜਾ ਪੈਂਦਾ। ਜੇ ਵੈੜਕੀ ਉਦੋਂ ਨੂੰ ਨਾ ਦਿੰਦੇ ਤਾਂ ਕਿਆ ਚੰਗਾ ਹੁੰਦਾ। ਫਿਰ ਉਸ ਨੂੰ ਤੇ ਉਸਦੇ ਛੋਟੇ ਭਰਾ ਨੂੰ ਦੁੱਧ ਖਾਤਰ ਆਪਸ ਵਿੱਚ ਤੇ ਮਾਂ ਨਾਲ ਝਗੜਨ ਦੀ ਲੋੜ ਨਾ ਪੈਂਦੀ। ਪਰ ਉਦੋਂ ਨੇ ਉਹ ਵੈੜਕੀ ਮੁਫਤ ਥੋੜ੍ਹਾ ਲਈ ਸੀ, ਤੀਹ ਰੁਪਏ ਦੇ ਕੇ ਲਈ ਸੀ। ਰਾਮ ਸਿੰਘ ਆਪਣੇ ਲਾਲਚੀ ਪੁੱਤਰ ਨੂੰ ਸਮਝਾਉਂਦਾ। ਹਾਂ, ਤੀਹ ਰੁਪਏ ਉਹਨੇ ਕਦੋਂ ਦਿੱਤੇ ਸੀ, ਉਧਾਰ ਕੀਤਾ ਸੀ, ਪੁੱਤਰ ਜਵਾਬ ਦਿੰਦਾ। ਉਧਾਰ ਨਾ ਕਰਦੇ ਤਾਂ ਉਹ ਰਹਿੰਦਾ ਸੀ। ਸਾਨੂੰ ਕਾਕਾ ਕਾਮੇ ਦੀ ਲੋੜ ਜੋ ਹੋਈ ਤੇ ਮਾੜੇ ਕਿਰਸਾਨ ਨਾਲ ਕਾਮਾ ਕਿਹੜਾ ਕੋਈ ਸੌਖਾ ਰਹਿ ਜਾਂਦਾ ਏ। ਅਸੀਂ ਕਾਮਾ ਰੱਖੀਏ ਕਾਹਨੂੰ, ਐਵੇਂ ਮੈਨੂੰ ਸਕੂਲ ਭੇਜਦੇ ਹੋ, ਮੇਥੋਂ ਖੇਤੀ ਕਿਉਂ ਨਹੀਂ ਕਰਾਉਂਦੇ? ਖੇਤੀ ਕਰਕੇ ਕਿਹੜੇ ਤੂੰ ਖਜ਼ਾਨੇ ਭਰ ਲਏਗਾ, ਐਵੇਂ ਖੇਤੀ ਖੇਤੀ ਨਾ ਕਰੀ ਜਾਇਆ ਕਰ। ਖੇਤੀ ਨਾਲ ਵੀ ਕਦੇ ਕੋਈ ਅਮੀਰ ਹੋਇਆ ਏ ਪੁੱਤ? ਆਪਣੇ ਪਿੰਡ 'ਚ ਹੀ ਦੇਖ ਲੈ, ਖੇਤੀ ਕਰਨ ਵਾਲਿਆਂ ਦੇ ਸਭ ਦੇ ਭੰਗ ਪੁੱਜਦੀ ਏ, ਨੌਕਰੀ ਵਾਲੇ ਕਰਦੇ ਨੇ ਐਸ਼ਾਂ। ਪੜ੍ਹ ਲੈ ਜੇ ਹੈ ਕਿਸਮਤ 'ਚ, ਪਿੱਛੇ ਨੀਤ ਨਾ ਰੱਖੀਂ। ਫੇਰ ਮੇਰਾ ਹੌਸਲਾ ਦੇਖ, ਹਲ ਦੀ ਹੱਥੀ ਨੂੰ ਵੀ ਤੇਰਾ ਹੱਥ ਲਵਾ ਕੇ ਰਾਜੀ ਨਹੀਂ। ਮੁੰਡਾ ਚੁੱਪ ਕਰ ਜਾਂਦਾ। ਤੇ ਨਾਲੇ ਕਿਹੜਾ ਬੀੜ ਖੜਾ ਸੀ ਚਾਰਨ ਨੂੰ ਗਾਈਆਂ ਮਹੀਆਂ, ਇੱਕ ਮੈਂਹ ਜੋਗੇ ਪੱਠੇ ਮਸਾਂ ਹੁੰਦੇ ਨੇ। ਰਾਮ ਸਿੰਘ ਨੂੰ ਘਰੋਂ ਅਣ ਉਡੀਕੀ ਪੁਸ਼ਟੀ ਮਿਲਦੀ ਦੱਸਦੀ, ਪਰ ਫਿਰ ਦੂਜਾ ਵਾਕ ਆਉਂਦਾ, ਰੱਖਦੇ ਨੇ ਦੋ ਦੋ ਤਿੰਨ ਤਿੰਨ ਮਹੀਆਂ ਗਾਈਆਂ ਹਿੰਮਤਾਂ ਵਾਲੇ, ਤੇਰੇ ਪਿਓ ਵਰਗੇ ਬੇਹਿੰਮਤਿਆਂ ਨੇ ਰੱਖ ਲੈਣੀਆਂ ਨੇ। ਇੱਥੇ ਤਾਂ ਹਮਾਤੜਾਂ ਨੂੰ ਹੀ ਡੰਗਰਾਂ ਨਾਲ ਖੁਰ ਭਨਾਉਣੇ ਪੈਂਦੇ ਨੇ। ਤੇ ਰਾਮ ਸਿੰਘ ਦਾ ਆਉਂਦਾ ਆਉਂਦਾ ਹੌਸਲਾ ਮੁੜ ਜਾਂਦਾ। ਸ਼ਾਇਦ ਇਸ ਵੈੜਕੀ ਕਾਰਨ ਜਾਂ ਭਾਵੇਂ ਉਂਝ ਹੀ ਉਦੋਂ ਇਤਨਾ ਨਿਕੰਮਾ ਸੀ ਕਿ ਇਸ ਕਿਰਸਾਨ ਟੱਬਰ ਦਾ ਹੱਕ ਵੀ ਨਹੀਂ ਸੀ ਮੋੜਦਾ। ਹੁਣ ਇਹ ਉਦੋਂ ਨਾਲ ਬਹੁਤ ਅਸੰਤੁਸ਼ਟ ਸਨ। ਹੁਣ ਉਹਨਾਂ ਹੁਣ ਉਹ ਉਹਨਾਂ ਨੂੰ ਬੁਰਾ ਲੱਗਦਾ ਸੀ ਤੇ ਜਿਸ ਤਰ੍ਹਾਂ ਜਿਹੇ ਕਾਮੇ ਦੀ ਹਾਲਤ ਵਿੱਚ ਹੁੰਦਾ ਹੈ, ਹੁਣ ਇਹਨਾਂ ਨੂੰ ਉਦੋਂ ਦਾ ਖਾਣਾ ਪੀਣਾ ਵੀ ਚੁਭਣ ਲੱਗ ਪਿਆ ਸੀ। ਉਦੋਂ ਖਾਂਦਾ ਬਹੁਤ ਹੀ ਹੈ, ਸਾਰੇ ਆਖਦੇ ਸਿਆਲ ਵਿੱਚ ਸਾਗ ਨਾਲ ਤਾਂ ਉਹ ਰੱਜਦਾ ਹੀ ਨਹੀਂ ਸੀ। ਪਹਿਲਾਂ ਤਾਂ ਉਦੋਂ ਇਸ ਗੱਲ ਨੂੰ ਹਾਸੇ ਵਿੱਚ ਲੰਘਾ ਛੱਡਦਾ, ਪਰ ਫਿਰ ਕੁਝ ਦੇਰ ਬਾਅਦ ਉਸ ਨੂੰ ਇਹ ਗੱਲ ਜ਼ਰਾ ਚੁਭਣ ਲੱਗ ਪਈ। ਇੱਕ ਸਿਆਲ ਦੀ ਰਾਤ ਉਹ ਰਸੋਈ ਤੋਂ ਬਾਹਰ ਆਪਣੇ ਪੱਠੇ ਕੁਤਰਨ ਵਾਲੇ ਥਾਂ ਬੈਠਾ ਹਨੇਰੇ ਵਿੱਚ ਰੋਟੀ ਖਾ ਰਿਹਾ ਸੀ। ਚਾਰ ਮੱਕੀ ਦੀਆਂ ਰੋਟੀਆਂ ਤੇ ਛੰਨਾ ਕੁ ਉੱਪਰੋਂ ਸਰ੍ਹੋਂ ਦੇ ਸਾਗ ਦਾ ਉਸਦੇ ਹੱਥ ਉੱਤੇ ਟਿਕਾਈਆਂ ਹੋਈਆਂ ਸਨ ਕਿ ਇੱਕਦਮ ਉਸਨੇ ਕੋਲ ਬੈਠੀ ਇੱਕ ਕੁੱਤੀ ਦੇ ਕੋਈ ਲੱਕੜੀ ਜਾਂ ਡੰਡਾ ਜਾਂ ਟੋਕੇ ਦਾ ਪੁੱਠਾ ਪਾਸਾ ਹੀ ਕੱਢ ਮਾਰਿਆ। ਕੁੱਤੀ ਟਿਆਂ ਟਿਆਂ ਕਰਦੀ ਉੱਠ ਨੱਸੀ। ਰਸੋਈ ਵਿਚਲਿਆਂ ਨੇ ਪੁੱਛਿਆ, ਉਦੋਂ ਕੀ ਹੋਇਆ? ਹੋਣਾ ਕੀ ਸੀ ਭਾਈ, ਸਹੁਰੀ ਕੁੱਤੀ ਮੇਰੇ ਨਾਲ ਹੀ ਖਾਣ ਲੱਗ ਪਈ, ਮੇਰੇ ਹੱਥ ਉਤਲੀਆਂ ਰੋਟੀਆਂ ਦਾ ਸਾਗ ਚੱਟੀ ਜਾਂਦੀ ਏ। ਸਾਰੇ ਜਣੇ ਹੱਸ ਪਏ। ਉਦੋਂ ਨੂੰ ਦਿਸਦਾ ਤਾਂ ਘੱਟ ਹੀ ਸੀ ਨਾ, ਚਰਜ ਨਹੀਂ ਜੇ ਰੋਜ਼ ਵੀ ਇਹ ਮੇਰੇ ਨਾਲ ਖਾਂਦੀ ਏ। ਤੁਸੀਂ ਕਹਿੰਦੇ ਹੋ ਉਦੋਂ ਤਾਂ ਉਦੋਂ ਤੂੰ ਸਾਗ ਬੜਾ ਖਾਨਾ ਏ ਤੇ ਮੈਨੂੰ ਇਸ ਦੀ ਜਾਣੀ ਤਮਕ ਲੱਗਦੀ ਸੀ, ਪਰ ਮੈਨੂੰ ਕੀ ਪਤਾ ਸਾਗ ਖਾਣ ਵਾਲੇ ਅਸੀਂ ਦੋ ਆਂ। ਉਦੋਂ ਵਿੱਚ ਆਮ ਚੂੜਿਆਂ ਕਾਮਿਆਂ ਵਾਂਕਰ ਹਾਸ ਰਸ ਬਹੁਤ ਸੀ। ਧੰਨਵਾਦ।